ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farming information channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ blb ਬਾਰੇ ਤੇ ਝੋਨੇ ਦੇ ਜਿਹੜੇ ਕਈ ਵਾਰੀ ਕਈ ਖੇਤਾਂ ਦੇ ਵਿੱਚ ਪੱਤਿਆਂ ਦੀਆਂ ਨੋਕਾਂ ਮੱਚੀਆਂ ਪਈਆਂ ਹੁੰਦੇ ਨੇ, ਉਹਦਾ ਕੀ ਕਾਰਨ ਆ, ਉਹਦਾ ਫਾਇਦਾ, ਉਹਦਾ ਨੁਕਸਾਨ ਤੇ ਉਹਦਾ ਕਾਰਨ ਤੇ ਹੱਲ। ਤੇ ਇੱਕ ਕਈ ਵਾਰੀ ਕੀ ਹੁੰਦਾ ਨਾ, ਜੜ੍ਹਾਂ ਦੇ ਵਿੱਚ ਪਰਾਲ ਆ ਜਿਹੜਾ ਉਹ ਕਾਫੀ ਸਾਰਾ ਕਈ ਵਾਰੀ ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਨਜ਼ਰ ਆਉਂਦਾ ਹੁੰਦਾ, ਕਿਉਂ ਬਣਦਾ, ਉਹਦਾ ਆਪਾਂ ਉਹਦੀ ਰੋਕਥਾਮ ਕਰ ਸਕਦੇ ਹਾਂ ਜਾਂ ਨਹੀਂ। ਬਣੇ ਰਹੋ ਐਂਡ ਤੱਕ, ਨਵੇਂ ਚੈਨਲ ਨਾਲ ਜੁੜੇ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕਿਸਾਨ ਭਰਾਵੋ ਪੱਤਿਆਂ ਦੀਆਂ ਨੋਕਾਂ ਮੱਚਣ ਬਾਰੇ। ਇਹਦੇ ਦੋ ਤਿੰਨ ਕਾਰਨ ਹੋ ਸਕਦੇ ਨੇ। ਜਿਵੇਂ ਕਿ ਸਾਰਿਆਂ ਤੋਂ ਪਹਿਲਾ ਤੇ ਵੱਡਾ ਕਾਰਨ ਹੁੰਦਾ ਗਾ, ਕਈ ਵਾਰੀ ਆਪਾਂ ਛਿੜਕਾਅ ਕੀਤਾ ਹੁੰਦਾ ਕੋਈ ਐਨ ਪੀ ਕੇ ਲਾ ਕੇ ਜਾਂ ਬੋਰਨ ਵਗੈਰਾ ਦਾ ਡੋਜ਼ ਆਪਾਂ ਕਿੱਲੇ ਨੂੰ ਜਿੰਨੀ ਰਿਕਮੈਂਡਡ ਹੁੰਦੀ ਆ ਉਨੀ ਪਾਈ ਹੁੰਦੀ ਆ, ਪਰ ਪਾਣੀ ਆ ਜਿਹੜਾ ਉਹ ਆਪਾਂ ਨੇ ਅੱਧਾ ਹੀ ਲਾਇਆ ਹੁੰਦਾ। ਦੋ ਸੌ ਲੀਟਰ ਪਾਣੀ ਦੀ ਜਗ੍ਹਾ ਤੇ ਸੌ ਜਾਂ ਸਵਾ ਸੌ ਲੀਟਰ ਹੀ ਲਾਇਆ ਹੁੰਦਾ, ਪਰ ਆਪਾਂ ਨੇ ਡੋਜ਼ ਉਨੀ ਪਾਈ ਹੁੰਦੀ ਆ, ਜਦੋਂ ਕਿ ਇਹਨੂੰ ਲੀਟਰਾਂ ਦੇ ਹਿਸਾਬ ਦੇ ਨਾਲ ਆਪਾਂ ਨੇ ਡੋਜ਼ ਦੇਣੀ ਹੁੰਦੀ ਹੈ। ਦੋ ਪਰਸੈਂਟ ਜਾਂ ਡੇਢ ਪਰਸੈਂਟ ਜਾਂ ਇੱਕ ਪਰਸੈਂਟ ਜਾਂ ਆਪਾਂ ਕਹਿ ਲਈਏ ਕਿ ਅੱਧਾ ਪਰਸੈਂਟ, ਇਸ ਤਰੀਕੇ ਦੇ ਨਾਲ ਵੱਖੋ ਵੱਖਰੇ ਐਨ ਪੀ ਕੇ ਦੀ ਡੋਜ਼ ਵੱਖੋ ਵੱਖਰੀ ਹੁੰਦੀ ਹੈ। ਪਹਿਲਾ ਕਾਰਨ ਜੇਕਰ ਇਹ ਕੰਮ ਕੀਤਾ ਜਾਂ ਕਈ ਵਾਰੀ ਕੀ ਹੁੰਦਾ ਐਨ ਪੀ ਕੇ ਦੇ ਵਿੱਚ ਆਪਾਂ ਨੇ ਫੰਗੀਸਾਈਡ, ਆਪਾਂ ਨੇ ਜਿਹੜੀ ਕੀਟਨਾਸ਼ਕ ਸੁੰਡੀ ਵਾਲੀ ਆ, ਜਿਹੜੀ ਦੂਸਰੀ ਆ ਗਈ ਆਪਣੀ ਤੇਲੇ ਵਾਲੀ ਆ, ਉਹ ਮਿਕਸ ਕੀਤੀ ਹੁੰਦੀ। ਜਦੋਂ ਚਾਰ ਪੰਜ ਚੀਜ਼ਾਂ ਮਿਕਸ ਕਰਕੇ ਛਿੜਕਾਅ ਕਰਦੇ ਹਾਂ, ਉਦੋਂ ਵੀ ਕਈ ਵਾਰੀ ਪੱਤੇ ਨੇ ਜਿਹੜੇ ਉਹ ਜਲ ਜਾਂਦੇ ਨੇ। ਤਾਂ ਇਹ ਇੱਕ ਵੱਡਾ ਕਾਰਨ ਆ ਪਹਿਲਾ। ਹੁਣ ਇਹਨੂੰ ਇੱਥੇ ਛੱਡ ਦਿਓ, ਇਹ ਚੀਜ਼ ਤੁਸੀਂ ਨਹੀਂ ਕੀਤੀ, ਤੁਸੀਂ ਛਿੜਕਾਅ ਅਜੇ ਤੱਕ ਨਹੀਂ ਕੀਤਾ, ਹੁਣ ਫੇਰ ਵੀ ਪੱਤੇ ਤੁਹਾਡੇ ਜਲ ਗਏ ਨੇ, ਉਹਦਾ ਕੀ ਕਾਰਨ ਆ ਕਿਸਾਨ ਭਰਾਵੋ? ਤਾਂ ਉਹਦਾ ਵੱਡਾ ਕਾਰਨ ਕੀ ਹੁੰਦਾ ਨਾ, ਕਈ ਵਾਰੀ ਜਾਂ ਤਾਂ ਪਾਣੀ ਦੀ ਬਹੁਤਾਤ ਹੁੰਦੀ ਆ ਜਾਂ ਕਈ ਵਾਰੀ ਪਾਣੀ ਦੀ ਕਮੀ ਹੁੰਦੀ ਆ। ਹੁਣ ਪਹਿਲਾਂ ਪਾਣੀ ਦੀ ਬਹੁਤਾਤ ਬਾਰੇ ਗੱਲਬਾਤ ਕਰ ਲਈਏ। ਜਿਹੜੀ ਚੀਜ਼ ਇੱਥੇ ਕਈ ਵਾਰੀ ਕੀ ਹੁੰਦਾ ਨਾ, ਜਿਵੇਂ ਕਿ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਤੁਸੀਂ ਇਹ ਆਹ ਨੋਕਾਂ ਨੇ ਜਿਹੜੀਆਂ ਇਹ ਜਲੀਆਂ ਪਈਆਂ ਨੇ, ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ। ਤਾਂ ਕਈ ਵਾਰੀ ਕੀ ਹੁੰਦਾ, ਜੇਕਰ ਜ਼ਿਆਦਾ ਪਾਣੀ ਆਪਣੇ ਖੇਤ ਦੇ ਵਿੱਚ ਖੜ੍ਹਾ ਰਹਿੰਦਾ, ਆਪਾਂ ਪਾਣੀ ਆਪਾਂ ਟਿਊਬਵੈੱਲ ਬੰਦ ਹੀ ਨਹੀਂ ਕਰਦੇ ਆਪਾਂ, ਜਾਂ ਕਿਸੇ ਵੀ ਤਰੀਕੇ ਦਾ ਆਪਣੇ ਪਾਣੀ ਦਾ ਪ੍ਰਬੰਧ ਇੰਨਾ ਕੁ ਕਿ ਆਪਾਂ ਨੇ ਪਾਣੀ ਆ ਜਿਹੜਾ ਉਹ ਵਾਧੂ ਲਾਈ ਜਾਂਦੇ ਹਾਂ, ਦੋ ਦਿਨ, ਤਿੰਨ ਦਿਨ, ਚਾਰ ਦਿਨ ਜ਼ਮੀਨ ਦੇ ਹਿਸਾਬ ਦੇ ਨਾਲ ਆਪਾਂ ਬ੍ਰੇਕ ਨਹੀਂ ਲੈਂਦੇ, ਉੱਥੇ ਕਿਤੇ ਨਾ ਕਿਤੇ ਜਿਹੜੀਆਂ ਨੋਕਾਂ ਨੇ ਉਹ ਜਲੀਆਂ ਦਿਖਾਈ ਦੇਣਗੀਆਂ, ਉਹ ਪੀਲਾਪਣ ਉਹਨਾਂ ਦੇ ਵਿੱਚ ਜ਼ਿਆਦਾ ਆ ਜਾਊਗਾ, ਕਿਉਂਕਿ ਆਪਾਂ ਨੇ ਜੜ੍ਹਾਂ ਨੂੰ ਜਿਹੜੀ ਹਵਾ ਲਵਾਉਣੀ ਹੁੰਦੀ ਆ ਉਹ ਆਪਾਂ ਹਵਾ ਨਹੀਂ ਲੱਗਣ ਦਿੰਦੇ, ਅਤੇ ਉਹ ਕਿਤੇ ਨਾ ਕਿਤੇ ਜਿਹੜੇ ਬੂਟੇ ਨੇ ਉਹ ਸਟਰੈਸ ਲੈ ਜਾਂਦੇ ਨੇ। ਇਹ ਤਾਂ ਹੈਗੀ ਨੁਕਸਾਨ ਦੀ ਗੱਲ ਕਿਸਾਨ ਭਰਾਵੋ, ਇੱਕ ਚੀਜ਼ ਪੱਲੇ ਬੰਨ੍ਹ ਲਓ, ਜ਼ਿਆਦਾ ਪਾਣੀ ਨਾਲ ਨੁਕਸਾਨ ਹੀ ਹੋਣਾ, ਆਪਣੇ ਫੰਗਸ ਜ਼ਿਆਦਾ ਆਉਣੀ ਆ, ਝੋਨੇ ਦੀਆਂ ਜੜ੍ਹਾਂ ਕਮਜ਼ੋਰ ਹੋ ਜਾਣਗੀਆਂ, ਜੜ੍ਹਾਂ ਗਲਣ ਦੀ ਪ੍ਰੋਬਲਮ ਆ ਜੂਗੀ, ਅਤੇ ਅੱਗੇ ਜਾ ਕੇ ਜਿਹੜੇ ਦਾਣੇ ਬਣਨੇ ਨੇ, ਡਿੱਗਣਾ ਤਾਂ ਬਾਅਦ ਦੀ ਗੱਲ ਆ, ਝਾੜ ਹੀ ਨਹੀਂ ਉਹਨੇ ਚੰਗੀ ਤਰ੍ਹਾਂ ਦੇਣਾ, ਕਿਉਂਕਿ ਬੂਟੇ ਨੂੰ ਇਹ ਸੈਂਸ ਹੁੰਦੀ ਹੈ ਕਿ ਆਪਣੀਆਂ ਜੜ੍ਹਾਂ ਕਿੰਨਾ ਕੁ ਭਾਰ ਝੱਲਦੀਆਂ ਨੇ। ਇਹ ਕਮਿਊਨਿਟੀ ਵਾਂਗੂ ਨਹੀਂ ਹੈਗੀ ਕਿ ਚਾਦਰ ਦੇਖੀ ਨਹੀਂ ਤੇ ਉਦੋਂ ਬਾਅਦ ਪੈਰ ਇਸ ਤਰ੍ਹਾਂ ਹੀ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵਧਾਈ ਗਏ। ਸੋ ਬਹੁਤ ਸਿਆਣੇ ਹੁੰਦੇ ਆ ਬੂਟੇ, ਪਰ ਕਈ ਵਾਰੀ ਜਦੋਂ ਆਪਾਂ ਧੱਕਾ ਕਰ ਜਾਂਦੇ ਹਾਂ ਤਾਂ ਉੱਥੇ ਕਿਤੇ ਨਾ ਕਿਤੇ ਇਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਡਿੱਗਣ ਦੀ ਜਾਂ ਹੋਰ। ਇਹ ਤਾਂ ਹੋ ਗਈ ਜ਼ਿਆਦਾ ਪਾਣੀ। ਤੇ ਹੁਣ ਕਿਤੇ ਕਿਤੇ ਕੀ ਹੁੰਦਾ, ਇਸ ਤਰੀਕੇ ਨਾਲ ਨੋਕਾਂ ਜਲੀਆਂ ਹੁੰਦੀਆਂ ਨੇ। ਜਿਹੜੀਆਂ ਤਾਂ ਇਸ ਤਰ੍ਹਾਂ ਨੋਕਾਂ ਸੁੱਕੀਆਂ ਨੇ, ਜਿਵੇਂ ਕਿ ਹੁਣ ਤੁਸੀਂ ਆਹ ਦੇਖ ਰਹੇ ਹੋ, ਇਹ ਨੋਕਾਂ ਸੁੱਕੀਆਂ ਦਾ ਕੋਈ ਵੀ ਪ੍ਰੋਬਲਮ ਨਹੀਂ। ਹੁਣ ਇੱਕ ਗੱਲ ਹੋਰ ਦੇਖੋ ਕਿਸਾਨ ਭਰਾਵੋ, ਜਦੋਂ ਇਸ ਤਰੀਕੇ ਦੇ ਨਾਲ ਨੋਕਾਂ ਸੁੱਕਦੀਆਂ ਨੇ, ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਤਾਂ ਉਹ ਬਾਹਲਾ ਨੁਕਸਾਨ ਨਹੀਂ ਉਹਦਾ ਝੋਨੇ ਦਾ ਹੁੰਦਾ, ਉਹਦਾ ਉਲਟਾ ਫਾਇਦਾ ਹੁੰਦਾ। ਇੱਥੇ ਹੁਣ ਦੋ ਤਿੰਨ ਫਾਇਦੇ ਹੁੰਦੇ ਨੇਗੇ। ਪਹਿਲਾ ਫਾਇਦਾ ਤਾਂ ਜਿਹੜੇ ਵੀ ਕੀਟ ਪਤੰਗੇ ਨੇ, ਇਹਨੂੰ ਆਪਾਂ ਮਿੱਤਰ ਕੀਟਾਂ ਦੇ ਨਾਲ ਵੀ ਜੋੜ ਕੇ ਦੇਖ ਸਕਦੇ ਹਾਂ ਤੇ ਜਿਹੜੇ ਦੂਸਰੇ ਹੁੰਦੇ ਨੇਗੇ ਆਪਾਂ ਕਹਿ ਲਈਏ ਦੁਸ਼ਮਣ ਕੀਟ, ਉਹਨਾਂ ਨਾਲ ਵੀ। ਕਿਉਂਕਿ ਜਦੋਂ ਤੁਹਾਡੇ ਝੋਨੇ ਦੀਆਂ ਇਸ ਤਰੀਕੇ ਦੀਆਂ ਨੋਕਾਂ ਹੋਣਗੀਆਂ, ਪਹਿਲਾਂ ਤਾਂ ਆਪਾਂ ਨੂੰ ਮੁੱਖ ਰੱਖ ਕੇ ਚੱਲਣਾ ਹੁੰਦਾ ਵਾ ਦੁਸ਼ਮਣ ਕੀਟ 'ਤੇ, ਜਿਹੜਾ ਕਿ ਆਪਾਂ ਕਹਿ ਦਈਏ ਭਮੱਕੜ ਜਾਂ ਅੰਡੇ ਦਿੰਦਾ ਗਾ, ਸੁੰਡੀ ਵਗੈਰਾ ਪੈਂਦੀ ਆ, ਭਾਵੇਂ ਉਹ ਲੀਫ ਫੋਲਡਰ ਆ ਭਾਵੇਂ ਸਟੈਮ ਬੋਰਰ ਆ, ਤਾਂ ਉਹ ਉੱਥੇ ਹੀ ਆਂਡੇ ਜ਼ਿਆਦਾ ਦਿੰਦੀ ਆ ਜਿੱਥੇ ਕਿਤੇ ਉਹਨੂੰ ਲੱਗਦਾ ਕਿ ਮੇਰੀ ਜਿਹੜੀ ਅਗਲੀ ਪੀੜ੍ਹੀ ਆ, ਅਗਲੀ ਜਨਰੇਸ਼ਨ ਆ ਜਿਹੜੀ, ਉਹ ਵਧੀਆ ਤਰੀਕੇ ਦੇ ਨਾਲ ਸਰਵਾਈਵ ਕਰ ਜੂਗੀ। ਇਹੋ ਜਿਹੇ ਖੇਤ ਦੇ ਵਿੱਚ ਜਿੱਥੇ ਕਿਤੇ ਇਸ ਤਰੀਕੇ ਦਾ ਝੋਨਾ, ਉੱਥੇ ਬਹੁਤ ਘੱਟ ਦੇਖਣ ਨੂੰ ਤੁਹਾਨੂੰ ਇਹ ਚੀਜ਼ਾਂ ਮਿਲਣਗੀਆਂ, ਆਂਡੇ ਵੀ ਘੱਟ ਮਿਲਣਗੇ ਉੱਥੇ, ਅਤੇ ਉੱਥੇ ਸੁੰਡੀ ਵਗੈਰਾ ਦੀ ਵੀ ਬਹੁਤਾਤ ਨਹੀਂ ਹੋਣੀ। ਹੁਣ ਇਹਦਾ ਇੱਕ ਤਾਂ ਇਹ ਫਾਇਦਾ ਹੋ ਗਿਆ। ਦੂਸਰਾ ਫਾਇਦਾ ਕਿਸਾਨ ਭਰਾਵੋ, ਜੇਕਰ ਤੁਸੀਂ ਇਸ ਤਰੀਕੇ ਨਾਲ ਹੁਣ ਦੇਖੋ ਤੁਸੀਂ ਇਹ ਨੋਕਾਂ ਸੁੱਕੀਆਂ ਨੇ ਅਤੇ ਇਹਦੀਆਂ ਜੜ੍ਹਾਂ ਵੀ ਦੇਖ ਸਕਦੇ ਹੋ, ਬਿਲਕੁਲ ਸਖਤ ਅਤੇ ਸਾਫ਼ ਨੇ। ਕਿਉਂਕਿ ਕਾਰਨ ਕੀ ਹੈਗਾ, ਸਾਰੇ ਖੇਤ ਦੀ ਗੱਲ ਨਹੀਂ ਕਰਦੇ ਆਪਾਂ, ਇੱਥੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਨਾ, ਇੰਨੀ ਕੁ ਜਗ੍ਹਾ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਘੱਟ ਚੜ੍ਹਦਾ ਕਹਿ ਲਈਏ ਆਪਾਂ, ਜਾਂ ਆਪਾਂ ਕਹਿ ਲਈਏ ਕਈ ਵਾਰੀ ਥੋੜ੍ਹੀ ਜਗ੍ਹਾ ਉੱਚੀ ਹੁੰਦੀ ਹੈ, ਤਾਂ ਇਸ ਜਗ੍ਹਾ ਦੇ ਵਿੱਚ ਹੀ ਇਹ ਪ੍ਰੋਬਲਮ ਆਈ ਹੈਗੀ। ਕਿਉਂਕਿ ਇੱਥੇ ਪਾਣੀ ਆ ਜਿਹੜਾ ਉਹ ਤਰਦਾ ਗਾ ਕਹਿ ਲਈਏ, ਜਾਂ ਖੇਤ ਹੈਗਾ ਜਦੋਂ ਆਪਾਂ ਚਾਰ ਦਿਨ ਪਾਣੀ ਨਹੀਂ ਲਾਉਂਦੇ ਤਾਂ ਇਹਨੂੰ ਛੇ ਦਿਨਾਂ ਦੀ ਤਰ੍ਹਾਂ ਲੰਘ ਜਾਂਦਾ। ਦੂਸਰਾ ਝੋਨਾ ਨਾ ਤਾਂ ਉਹਦੀਆਂ ਆਪਾਂ ਕਹਿ ਲਈਏ ਨੋਕਾਂ ਮੱਚੀਆਂ ਨੇ ਜ਼ਿਆਦਾ ਪਾਣੀ ਨਾਲ ਅਤੇ ਨਾ ਹੀ ਘੱਟ ਨਾਲ ਮੱਚੀਆਂ ਨੇ, ਉਹ ਸਥਿਰ ਆ। ਜੇਕਰ ਤੁਹਾਡੇ ਖੇਤ ਦੇ ਵਿੱਚ ਇਸ ਤਰੀਕੇ ਦੀ ਪ੍ਰੈਕਟਿਸ ਹੈਗੀ ਆ ਤਾਂ ਤੁਸੀਂ ਇਹ ਸਮਝ ਲਓ ਕਿ ਤੁਸੀਂ ਨੇ ਜਿਹੜਾ ਛਿੜਕਿਆ ਹੈਗਾ, ਇੱਕ ਪਤਲਾ ਸਤਲਾ ਫੰਗੀ ਸਾਈਡ ਦਾ ਛਿੜਕਿਆ ਉਹ ਕਰ ਦਿੱਤਾ, ਨਾਲ ਉਹਦੇ ਤੁਸੀਂ ਜੜ੍ਹਾਂ ਵਧੀਆ ਕੰਮ ਕਰਨ, ਜੜ੍ਹਾਂ ਸਖਤ ਹੋਣ, ਉਹਦੇ ਵਾਸਤੇ ਵੀ ਕੋਈ ਟੌਨਕ ਐਡ ਕਰ ਲਿਆ, ਤੁਹਾਡੇ ਬਿਨਾਂ ਛਿੜਕਿਆ ਕੀਤੇ ਛਿੜਕਿਆ ਕਰੇ ਜਿੰਨਾ ਕੰਮ ਹੋ ਗਿਆ। ਕਿਉਂਕਿ ਇੱਥੇ ਕੀ ਹੈਗਾ, ਇੱਥੇ ਬਿਮਾਰੀ ਘੱਟ ਆਉਣੀ ਆ, ਝੋਨੇ ਦਾ ਜਿਹੜਾ ਅਨਾਜ ਆ, ਜਿਹੜਾ ਝਾੜ ਨਿਕਲਣਾ, ਉਹਦੇ 'ਤੇ ਕੋਈ ਨੁਕਸਾਨ ਨਹੀਂ ਹੋਣਾ। ਅਗਲੇ ਦਿਨਾਂ ਦੇ ਵਿੱਚ ਜਦੋਂ ਪਾਣੀ ਲੱਗਣਾ ਉਦੋਂ ਇਹਨੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਜਾਣਾ, ਨੋ ਪ੍ਰੋਬਲਮ, ਇਹਦੇ 'ਤੇ ਤੁਹਾਨੂੰ ਕੁਛ ਨਹੀਂ ਦਿਖਾਈ ਦੇਊਗਾ। ਉੱਪਰ ਪਾਣੀ ਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜਦੋਂ ਨਸਾਰਾ ਹੋਣਾ, ਜਦੋਂ ਗੋਭ 'ਤੇ ਆਉਣਾ, ਉਦੋਂ ਆਪਾਂ ਥੋੜ੍ਹੀ ਜਿਹੀ ਪਾਣੀ ਦੀ ਜਿਹੜੀ ਆਪਾਂ ਕਹਿ ਦਈਏ ਫਲੋ ਆ ਉਦੋਂ ਵਧਾਉਣਾ ਹੁੰਦਾ। ਹੁਣ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਬਾਹਲਾ ਪਾਣੀ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਬੈਨੀਫਿਟ ਹੈਗਾ ਨੋਕਾਂ ਮੱਚੀਆਂ ਦਾ। ਹੁਣ ਗੱਲ ਕਰਦੇ ਹਾਂ ਕਿਸਾਨ ਭਰਾਵੋ ਬੈਕਟੀਰੀਅਲ ਲੀਫ ਬਲਾਈਟ ਦੀ।
ਹਾਂ, ਹੁਣ ਆਪਾਂ ਉੱਥੇ ਪਹੁੰਚ ਗਏ ਜਿਹੜਾ ਤੁਹਾਨੂੰ ਦਿਖਾਉਣਾ ਚਾਹੁੰਦੇ ਸੀਗੇ ਬੈਕਟੀਰੀਅਲ ਲੀਫ ਬਲਾਈਟ ਜਾਂ B L B ਬਾਰੇ। ਜਿਵੇਂ ਕਿ ਬਹੁਤ ਸਾਰੇ ਵੀਰ ਨੇ, ਹੁਣ ਆਪਾਂ ਉਸ ਦਿਨ ਵੀਡੀਓ ਕੀਤੀ ਸੀ, ਉਹਦੇ ਤੁਹਾਨੂੰ ਦਿਖਾਇਆ ਸੀ ਕਿ ਜੇਕਰ ਤੁਹਾਡੇ ਪੱਤਿਆਂ ਦੇ ਇਸ ਤਰੀਕੇ ਦੇ ਨਾਲ ਉੱਪਰੋਂ ਪੀਲਾਪਣ ਆਉਂਦਾ ਗਾ ਇੱਕ ਸਾਈਡ ਤੋਂ, ਜਿਵੇਂ ਕਿ ਆਹ ਜਾ ਰਿਹਾ, ਇਸ ਤਰੀਕੇ ਦੇ ਨਾਲ ਤੁਹਾਡੇ ਜਾ ਰਿਹਾ ਹੈਗਾ, ਸੁੱਕ ਰਹੀਆਂ ਨੇ ਪੱਤਿਆਂ ਦੀਆਂ ਜਿਹੜੀਆਂ ਉੱਪਰੋਂ ਨੋਕਾਂ ਤੋਂ ਉੱਪਰੋਂ ਸ਼ੁਰੂ ਹੋ ਕੇ ਥੱਲੇ ਤੱਕ ਜਾਂਦਾ, ਤਾਂ B L B ਆ। ਪਰ ਇੱਕ ਚੀਜ਼ ਹੋਰ ਵੀ ਦੇਖਣ ਵਾਲੀ ਹੈ ਇਹ, ਕਿਉਂਕਿ ਇੱਥੇ ਕੀ ਹੁੰਦਾ ਨਾ, ਆਪਾਂ ਇਹਨੂੰ ਦੋ ਤਿੰਨ ਪਾਸਿਆਂ ਤੋਂ ਚੀਜ਼ ਨੂੰ ਦੇਖਣਾ ਹੁੰਦਾ। ਆਪਾਂ ਪਹਿਲਾਂ ਹੀ ਜੇ ਆਪਾਂ ਕਹੀਏ ਕਿ ਇਹਨੂੰ ਹੁਣ ਆਪਾਂ ਜੇਕਰ ਇਸ ਤਰੀਕੇ ਦੇ ਨਾਲ ਤੁਹਾਨੂੰ ਫੋਟੋ ਦਿਖਾ ਦਈਏ ਤਾਂ ਤੁਸੀਂ ਕਹੋਗੇ ਕਿ ਬੈਕਟੀਰੀਅਲ ਲੀਫ ਬਲਾਈਟ ਦਾ ਜਿਹੜਾ ਪ੍ਰਭਾਵ ਆ ਉਹ ਇਹਦੇ 'ਤੇ ਆ ਗਿਆ ਫਸਲ 'ਤੇ, ਪਰ ਨਹੀਂ। ਇਹ ਚੀਜ਼ ਹੋਰ ਨੋਟ ਕਰੋ ਤੁਸੀਂ, ਅੱਗੇ ਜਾਓਗੇ ਜਦੋਂ ਪੱਤਾ ਜ਼ਰੂਰ ਸੁੱਕਿਆ, ਇਹ ਜਿਹੀ ਗੱਲ ਨਹੀਂ ਵੀ ਕਿ ਸੁੱਕਿਆ ਨਹੀਂ ਹੈਗਾ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਜਿਹੜਾ ਇਹਦੀ ਗੋਭ ਦੇ ਉੱਤੇ ਅਟੈਕ ਹੋਇਆ ਹੋਇਆ ਗਾ। ਆਹ ਦੇਖ ਸਕਦੇ ਹੋ ਤੁਸੀਂ, ਗੋਭ ਸੁੱਕੀ ਆ। ਗੋਭ ਸੁੱਕਣ ਦੇ ਨਾਲ ਜਿਹੜਾ ਇਹ ਪੱਤਾ ਸੀਗਾ, ਜਿਹੜੇ ਨੇ ਅੱਗੇ ਜਾ ਕੇ ਝੰਡੇ ਪੱਤੇ ਦਾ ਰੋਲ ਅਦਾ ਕਰਨਾ ਜਾਂ ਸਪੋਰਟਰ ਪੱਤੇ ਦਾ ਰੋਲ ਅਦਾ ਕਰਨਾ, ਤਾਂ ਅੱਗੇ ਜਾ ਕੇ ਉਹ ਪੱਤਾ ਜਿਹੜਾ ਪ੍ਰਭਾਵਿਤ ਹੋ ਗਿਆ, ਉਹ ਪੱਤਾ ਸੁੱਕਣਾ ਸ਼ੁਰੂ ਹੋ ਗਿਆ। ਇਹ ਆਪਾਂ B L B ਦਾ ਇਹਨੂੰ ਨਹੀਂ ਕਹਿ ਸਕਦੇ ਕਿ ਇਹ B L B ਦਾ ਅਟੈਕ ਆ। ਤਾਂ ਇਹ ਚੀਜ਼ ਬਾਰੇ ਵੀ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਪੈਣਾ ਗਾ, ਕਿਉਂਕਿ B L B ਦੇ ਨਾਲ ਮਿਲਦੇ ਜੁਲਦੇ ਨਿਸ਼ਾਨ ਕਦੇ-ਕਦੇ ਆਪਾਂ ਨੂੰ ਆਪਣੇ ਝੋਨੇ ਦੇ ਵਿੱਚ ਮਿਲਣ ਲੱਗ ਜਾਂਦੇ ਆ। ਪਰ ਆਪਾਂ ਨੇ ਥੱਲੇ ਤਹਿ ਤੱਕ ਜਾਣਾ ਗਾ ਕਿ B L B ਹੈਗਾ ਜਾਂ ਨਾ ਹੈ। ਇਹ ਅਸੀਂ ਨੋਟ ਕੀਤਾ ਸੀਗਾ ਕਿਸੇ ਝੋਨੇ ਦੇ ਵਿੱਚ, ਇਸੇ ਕਰਕੇ ਅਸੀਂ ਉੱਥੇ ਜਾ ਕੇ ਤੁਹਾਨੂੰ ਕੁਛ ਦਿਖਾਉਣ ਦੀ ਕਿ ਆਪਾਂ ਪਰਾਲ ਦੀ ਗੱਲ ਕਰਦੇ ਹਾਂ, ਵੀਡੀਓ ਲੰਬੀ ਹੁੰਦੀ ਹੈ। B L B ਬਾਰੇ ਉਹਦੀਆਂ ਕੀ ਸਾਵਧਾਨੀਆਂ ਨੇ, ਉਸ ਦਿਨ ਰਹਿ ਗਈਆਂ ਵੀਡੀਓ ਦੇ ਵਿੱਚ, ਉਹ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਆਪਾਂ ਕਰਦੇ ਹਾਂ ਸਾਵਧਾਨੀਆਂ ਕਿਸ ਤਰੀਕੇ ਦੀਆਂ ਹੁੰਦੀਆਂ ਨੇ। ਵਾਰੀ ਕੀ ਹੁੰਦਾ ਨਾ, ਇਸ ਤਰੀਕੇ ਦਾ ਝੋਨਾ ਹੁੰਦਾ ਆਪਣਾ, ਦੇਖ ਸਕਦੇ ਹੋ ਤੁਸੀਂ, ਪੂਰਾ ਟੌਪ ਦਾ ਝੋਨਾ ਆਪਾਂ ਇਹਨੂੰ ਕਹਿ ਸਕਦੇ ਹਾਂ, ਜੇ ਆਪਾਂ ਇਹਨੂੰ ਵਧੀਆ ਪੱਤਾ ਸੱਤਾ ਚੜ੍ਹਿਆ, ਕਹਿਣ ਦਾ ਭਾਵ ਰਸਤੇ ਦੇ ਵਿੱਚ ਖੜ੍ਹ ਕੇ ਜਦੋਂ ਆਪਾਂ ਇਹੋ ਜਿਹਾ ਝੋਨਾ ਦੇਖਦੇ ਹਾਂ, ਆਪਾਂ ਉਹਨੂੰ ਭਾਰੀ ਝੋਨੇ ਦਾ ਜਿਹੜਾ ਅਵਾਰਡ ਆ ਉਹ ਦੇ ਦਿੰਦੇ ਹਾਂ। ਪਰ ਕਿਤੇ ਨਾ ਕਿਤੇ ਭਾਰੀ ਜ਼ਰੂਰ ਹੁੰਦਾ, ਪਰ ਇਹਦਾ ਜਿਹੜਾ ਭਾਰਾਪਣ ਆ ਉਹ ਆਪਣੇ ਵਾਸਤੇ ਬਾਹਲਾ ਬੈਨੀਫਿਟ ਨਹੀਂ ਦਿੰਦਾ, ਕਿਉਂਕਿ ਇੱਥੇ ਕੀ ਹੈਗਾ, ਇੱਥੇ ਮੁੰਜਰਾਂ ਦੇ ਵਿੱਚ ਤਾਂ ਕਮੀ ਆ ਸਕਦੀ ਆ ਪਰ ਪੱਤਿਆਂ ਦੇ ਵਿੱਚ ਕਮੀ ਨਹੀਂ ਆਉਂਦੀ। ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਬਹੁਤ ਸਾਰੇ ਕਿਸਾਨ ਭਰਾਵਾਂ ਨੇ ਜ਼ਿਆਦਾ ਪ੍ਰੋਡਕਟ ਪਾ ਕੇ, ਜ਼ਿਆਦਾ ਕੱਚਾਪਣ ਕਰਕੇ ਉਹਦੇ ਪੱਤਾ ਸੱਤਾ ਜਿਹੜਾ ਉਹ ਵੱਡਾ ਕਰ ਰੱਖਿਆ ਹੁੰਦਾ, ਉਹਦੀ ਫਲੌਟ ਕਰ ਰੱਖੀ ਹੁੰਦੀ ਆ। ਭਾਵੇਂ ਕਿ ਪੱਤਿਆਂ ਦੇ ਨਾਲ ਹੀ ਆ ਜਿਹੜਾ ਫਸਲ ਦਾ ਆਪਾਂ ਕਹਿ ਦਈਏ ਸੰਬੰਧ ਹੈਗਾ ਝਾੜ ਦਾ, ਪਰ ਜੇਕਰ ਪੱਤਿਆਂ ਦੇ ਉੱਤੇ ਹੀ ਆਪਾਂ ਇੰਨਾ ਜ਼ੋਰ ਲਾ ਤੇ ਦਾਣੇ ਬਣਨ ਦੇ ਸਮੇਂ 'ਤੇ ਆਪਣੇ ਝੋਨੇ ਦੇ ਵਿੱਚ ਉਹ ਤਾਕਤ ਹੈ ਨਹੀਂ ਜਿਹੜੀ ਹੋਣੀ ਚਾਹੀਦੀ ਆ, ਫਿਰ ਉਹ ਨਾ ਹੀ ਤਾਂ ਉਨੀਆਂ ਸ਼ਾਖਾਵਾਂ ਪਕਾਵੇ ਅਤੇ ਨਾ ਹੀ ਉਹ ਓਨੇ ਪੱਤੇ ਆਪਣੇ ਸਵਸਥ ਰੱਖ ਸਕਦਾ। ਕਿਉਂਕਿ ਕੀ ਹੁੰਦਾ ਨਾ, ਜਿਹੜੇ ਜਿਵੇਂ ਕਿ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਵੀਰਾਂ ਦੇ ਪਰਾਲ ਬਣਦਾ ਹੁੰਦਾ, ਜਿਵੇਂ ਕਿ ਆਹ ਦੇਖ ਸਕਦੇ ਹੋ ਤੁਸੀਂ, ਇਹ ਇੱਕ ਕੁਦਰਤੀ ਆਪਾਂ ਕਹਿ ਲਈਏ ਪ੍ਰੋਸੈਸ ਆ ਇਹ। ਇਹਦੇ ਨਾਲ ਜੇ ਤਾਂ ਦੇਖੋ ਆਪਾਂ ਨੇ ਬਾਹਲੀ ਪ੍ਰੈਕਟਿਸ ਰੋਂਗ ਕੀਤੀ ਆ ਪਹਿਲਾਂ, ਯੂਰੀਆ ਵਗੈਰਾ ਜਾਂ ਹੋਰ ਸਮਾਨ ਆਪਾਂ ਨੇ, ਕਹਿਣ ਦਾ ਭਾਵ ਜਿਹੜਾ ਟੂਣਾ ਟੋਟਕਾ ਜਿਹੜਾ ਕਰਦੇ ਨੇਗੇ ਉਹ ਕੀਤਾ, ਫਿਰ ਤਾਂ ਦੇਖੋ ਆਪਾਂ ਇਹ ਚੀਜ਼ ਮੰਨ ਸਕਦੇ ਹਾਂ ਕਿ ਇਹ ਚੀਜ਼ਾਂ ਆਉਣਗੀਆਂ ਹੀ ਆਉਣਗੀਆਂ। ਇਹਦਾ ਨੁਕਸਾਨ ਭਾਵੇਂ ਅੱਜ ਦੀ ਘੜੀ ਕੋਈ ਨਹੀਂ, ਪਰ ਉਸ ਟਾਈਮ 'ਤੇ ਤੁਸੀਂ ਆਪਣਾ ਨੁਕਸਾਨ ਕਰ ਲਿਆ। ਇਹ ਕੁਦਰਤੀ ਆ ਕਿ ਜਿਹੜੇ ਪੁਰਾਣੇ ਪੱਤੇ ਨੇ ਉਹ ਸੱਟਣੇ ਨੇ। ਉਹ ਜਿਹੜੇ ਨਾਰਮਲ ਝੋਨਾ ਜਿਹਦੇ 'ਚ ਤੁਸੀਂ ਇਹ ਪ੍ਰੈਕਟਿਸ ਨਹੀਂ ਕੀਤੀ ਜ਼ਿਆਦਾ ਟੂਣੇ ਟੋਟਕੇ ਵਾਲੀ ਜਾਂ ਜ਼ਿਆਦਾ ਪ੍ਰੋਡਕਟਾਂ ਵਾਲੀ, ਉੱਥੇ ਹੋਊਗੀ, ਉੱਥੇ ਵੀ ਜ਼ਰੂਰੀ ਆ ਇਹ ਇਹ ਕਿਉਂਕਿ ਜਿਹੜੇ ਪੁਰਾਣੇ ਪੱਤੇ ਨੇ ਇਹਨਾਂ ਪੱਤਿਆਂ ਨੂੰ ਛੱਡਣੇ ਹੀ ਹੁੰਦਾ। ਪਰ ਕਿਤੇ ਨਾ ਕਿਤੇ ਉੱਥੇ ਜ਼ਿਆਦਾ ਪਰਾਲ ਹੁੰਦਾ ਜਿੱਥੇ ਕਿਤੇ ਇਹ ਜ਼ਿਆਦਾ ਨਜਾਇਜ਼ ਆਪਾਂ ਨੇ ਯੂਰੀਆ ਵਗੈਰਾ ਜਾਂ ਹੋਰ ਪ੍ਰੋਡਕਟ ਪਾਏ ਹੁੰਦੇ ਨੇ, ਉੱਥੇ ਉਸ ਟਾਈਮ 'ਤੇ ਝੋਨੇ ਦੇ ਵਿੱਚ ਫਲੌਟ ਬਹੁਤ ਹੋ ਜਾਂਦੀ। ਪਰ ਅੱਗੇ ਜਿਵੇਂ ਕਿ ਆਪਾਂ ਸ਼ੁਰੂਆਤ 'ਚ ਗੱਲ ਕੀਤੀ ਕਿ ਇੰਨੀ ਕੁ ਸੈਂਸ ਹਰ ਇੱਕ ਫਸਲ ਨੂੰ, ਹਰ ਇੱਕ ਚੀਜ਼ ਨੂੰ ਹੁੰਦੀ ਹੈ ਕਿ ਆਪਾਂ ਕਿੰਨੀ ਕੁ ਚੀਜ਼ ਪਾਲ ਸਕਦੇ ਹਾਂਗੇ, ਕਿੰਨੇ ਕੁ ਦਾਣਿਆਂ ਦੇ ਉੱਤੇ ਆਪਾਂ ਇਹਨੂੰ, ਕਿੰਨੇ ਕੁ ਆਪਾਂ ਆਪਣੇ ਦਾਣੇ ਰੋਕ ਸਕਦੇ ਹਾਂਗੇ, ਜਾਂ ਕਿੰਨਾ ਕੁ ਆਪਾਂ ਅਨਾਜ ਲੈ ਸਕਦੇ ਹਾਂ, ਜਾਂ ਆਪਾਂ ਕਹਿ ਲਈਏ ਕਿ ਬੂਟਾ ਦਾ ਭਾਰ ਜਿਹੜਾ ਉਹ ਦੇਖ ਕੇ ਚੱਕ ਕੁਛ ਕੁ ਸ਼ਾਖਾਵਾਂ ਨੇ ਜਿਹੜੀਆਂ ਉਹ ਮਰਨੀਆਂ ਸ਼ੁਰੂ ਹੋ ਜਾਂਦੀਆਂ, ਜਾਂ ਕਹਿ ਲਈਏ ਬੂਟਾ ਆਪਣੇ ਆਪ ਮਾਰਨੀਆਂ ਸ਼ੁਰੂ ਕਰ ਦਿੰਦਾ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਅਨਾਜ ਨੇ ਆਉਣਾ ਹੁੰਦਾ। ਅਨਾਜ ਜਿੰਨਾ ਵੀ ਲੱਗ ਗਿਆ ਓਨਾ ਕੋਸ਼ਿਸ਼ ਕਰਨੀ ਹੁੰਦੀ ਆ ਬੂਟੇ ਨੇ ਪਕਾਉਣ ਦੀ। ਤਾਂ ਇਹਨਾਂ ਚੀਜ਼ਾਂ ਨੂੰ ਸਮਝੀਏ, ਇਹਨਾਂ ਚੀਜ਼ਾਂ ਵਾਸਤੇ ਨਾ ਐਵੇਂ ਆਪਾਂ ਖਰਚਾ ਕਰ ਦਈਏ। ਦੋ ਤਿੰਨ ਚੀਜ਼ਾਂ ਨੇ, ਇਹਨਾਂ ਨੂੰ ਸਮਝਣਾ ਪੈਣਾ ਕਿ ਇਹ ਕਿਉਂ ਹੁੰਦਾ, ਕਿਵੇਂ ਹੁੰਦਾ, ਕੀ ਕਾਰਨ ਹੁੰਦਾ। ਮੇਰਾ ਖਿਆਲ ਆ ਤੁਸੀਂ ਸਮਝ ਗਏ ਹੋਣੇ ਕਿ ਇਹਨਾਂ ਤਿੰਨਾਂ ਚੀਜ਼ਾਂ ਦਾ ਕੀ ਕਾਰਨ ਆ ਅਤੇ ਕੀ ਆਪਾਂ ਨੂੰ ਕਰਨਾ ਚਾਹੀਦਾ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।